ਪੰਜਾਬ ਵਿੱਚ ਤੀਸਰਾ ਬਦਲਾਅ ਦੇਣ ਦੇ ਰੋਹ ਵਿੱਚ ਪੰਜਾਬੀ ਏਕਤਾ ਪਾਰਟੀ ਖਹਿਰਾ। ਪੰਜਾਬੀ ਏਕਤਾ ਪਾਰਟੀ ਦੇ ਪ੍ਰਮੁੱਖ ਸੁਖਪਾਲ ਸਿੰਘ ਖਹਿਰਾ ਲੁਧਿਆਣਾ ਇਕਾਈ ਦੀ ਬੈਠਕ ਲਈ ਲੁਧਿਆਣਾ ਪੁੱਜੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਆਪ ਪਾਰਟੀ, ਅਰਵਿੰਦ ਕੇਜਰੀਵਾਲ, ਕਾਂਗਰਸ, ਅਕਾਲੀ ਦਲ ਉੱਤੇ ਨਿਸ਼ਾਨਾ ਸਾਧਿਆ ਅਤੇ ਪੰਜਾਬ ਵਿੱਚ ਸਾਫ਼ ਸੁਥਰਾ ਤੀਸਰਾ ਬਦਲਾਅ ਲਿਆਉਣ ਦੀ ਗੱਲ ਕੀਤੀ। ਲੁਧਿਆਣਾ ਤੋਂ Ajit WebTV ਲਈ ਰੁਪੇਸ਼ ਦੀ ਰਿਪੋਰਟ।
ਜਿਹੜੇ ਨਵੇਂ ਨਿਯੁਕਤ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਨੇ ਪੰਜਾਬੀ ਏਕਤਾ ਪਾਰਟੀ ਦੇ, ਉਹਨਾਂ ਦੀ ਲੁਧਿਆਣਾ ਸਰਕਟ ਹਾਊਸ ਵਿੱਚ ਮੀਟਿੰਗ ਆ। ਤਾਜ਼ਾ ਵਾਤਾਵਰਣ ਦੇ ਉੱਤੇ ਆਰਗੇਨਾਈਜੇਸ਼ਨਲ ਸਟਰਕਚਰ ਨੂੰ ਕਿੱਦਾਂ ਮਜ਼ਬੂਤ ਕਰਨਾ ਔਰ ਆਗਾਮੀ ਲੋਕ ਸਭਾ ਦੇ ਚੁਣੌਤੀ ਨੂੰ ਕਿਸ ਤਰ੍ਹਾਂ ਅਸੀਂ ਟਾਕਰਾ ਦੇਣਾ।
ਜੀ, ਤੇ ਸਰ, ਉਸ ਤੋਂ ਇਲਾਵਾ ਅੱਜ ਸੰਜੇ ਸਿੰਘ ਵੀ ਆਏ ਨੇ, ਕਹਿੰਦੇ ਕਿ ਜੇ ਕਹਿੰਦੇ ਕੋਈ ਫਰਕ ਨਹੀਂ ਪੈਂਦਾ ਜੇ ਕੋਈ ਨਵੀਂ ਪਾਰਟੀ ਬਣ ਜਾਏਗੀ ਤੁਹਾਨੂੰ।
ਤੇ ਜਦੋਂ ਇਹਨਾਂ ਨੇ ਆਪਣੀ ਪਾਰਟੀ ਬਣਾਈ ਸੀ, ਉਦੋਂ ਬਹੁਤ ਫਰਕ ਪਾ ਦਿੱਤਾ ਸੀਗਾ। ਸਵਾਏ ਲੋਕਾਂ ਨੂੰ ਮਿਸਲੀਡ ਕਰਨ ਤੋਂ ਔਰ ਨਸ਼ੇ ਦੇ ਮਸਲੇ ਦੇ ਉੱਤੇ ਇਹਨਾਂ ਦੇ ਜਿਹੜੇ ਆਗੂ ਅਰਵਿੰਦ ਕੇਜਰੀਵਾਲ ਨੇ ਗੋਡੇ ਟੇਕੇ ਨੇ ਬਿਕਰਮ ਮਜੀਠੀਆ ਦੇ ਮੂਹਰੇ, ਇੱਕ ਡਰੱਗ ਮਾਫੀਆ ਲੀਡਰ ਦੇ ਮੂਹਰੇ, ਉਹਦੇ ਨਾਲ ਬਹੁਤ ਫਰਕ ਪੈਂਦਾ। ਸੰਜੇ ਸਿੰਘ ਜੀ ਨੂੰ ਪੁੱਛੋ ਜ਼ਰਾ।
ਤੇ ਇਸ ਤੋਂ ਇਲਾਵਾ ਸਰ, ਤੁਸੀਂ ਜਿਵੇਂ ਕਿ ਨਸ਼ੇ ਦਾ ਮੁੱਦਾ ਤੁਸੀਂ ਚੁੱਕਦੇ ਰਹੇ ਹੋ, ਹੁਣ ਕਾਂਗਰਸ ਦੇ ਐਮਐਲਏ ਵੀ ਕੁਲਬੀਰ ਨੇ ਚੁੱਕਿਆ ਨੇ।
ਦੇਖੋ, ਨਸ਼ਾ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਅੱਜ ਵੀ ਬਰਕਰਾਰ ਆ ਔਰ ਇਸ ਲਈ ਬਰਕਰਾਰ ਆ ਕਿਉਂਕਿ ਨਸ਼ੇ ਦਾ ਮਾਫੀਆ ਜਿਹੜਾ ਵਾ ਉਸਨੇ ਸਿਰਫ ਪੱਗਾਂ ਦੇ ਤੇ ਝੰਡਿਆਂ ਦੇ ਰੰਗ ਬਦਲੇ ਨੇ। ਜਿਹੜਾ ਪਹਿਲਾਂ ਅਕਾਲੀਆਂ ਦੀ ਮਿਲੀ ਭੁਗਤ ਤੇ ਪੁਲਿਸ ਦੀ ਮਿਲੀ ਭੁਗਤ ਨਾਲ ਮਾਫੀਆ ਕੰਮ ਕਰਦਾ ਸੀਗਾ, ਉਹ ਹੁਣ ਕਾਂਗਰਸ ਦੀ ਛਤਰ ਛਾਇਆ 'ਚ ਆ ਗਿਆ। ਪੁਲਿਸ ਦੀ ਛਤਰ ਛਾਇਆ ਕਾਂਗਰਸ ਦੀ ਸਰਕਾਰ ਦੇ ਵਿੱਚ ਆ ਗਿਆ ਵਾ। ਔਰ ਇਸ ਗੱਲ ਨੂੰ ਪੁਖਤਾ ਕੁਲਬੀਰ ਜ਼ੀਰਾ ਐਮਐਲਏ ਕਾਂਗਰਸ ਨੇ ਕੀਤਾ, ਪਰ ਉਹਦਾ ਮੂੰਹ ਦਬਾ ਲਿਆ ਉਹਨਾਂ ਨੇ, ਉਹਦੀ ਆਵਾਜ਼ ਬੰਦ ਕਰਾ ਲਈ ਆ ਉਹਨੂੰ ਸ਼ੋ ਕਾਜ਼ ਨੋਟਿਸ ਦੇ ਕੇ। ਚਾਹੀਦਾ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਸੀਗਾ ਕਿ ਉਹ ਕੁਲਬੀਰ ਸਿੰਘ ਜ਼ੀਰਾ ਤੋਂ ਪੂਰੀ ਡਿਟੇਲਸ ਲੈਂਦੇ ਕਿ ਕਿਹੜੀਆਂ ਕਾਲੀਆਂ ਭੇਡਾਂ ਨੇ ਪੁਲਿਸ ਵਿੱਚ, ਕਿਹੜੇ ਤਾਕਤਵਰ ਪੋਲੀਟੀਕਲ ਆਦਮੀ ਨੇ ਜਿਹੜੇ ਨਸ਼ੇ ਨੂੰ ਸ਼ਹਿ ਦੇ ਰਹੇ ਨੇ ਪੰਜਾਬ ਦੇ ਵਿੱਚ। ਲੇਕਿਨ ਅਨਫੋਰਚੂਨੇਟਲੀ ਅੱਜ ਵਿਸਲ ਬਲੋਅਰਸ ਦੇ ਉੱਤੇ ਹੀ ਐਕਸ਼ਨ ਹੁੰਦਾ ਵਾ ਔਰ ਜਿਹੜੇ ਮਾਫੀਆ ਟਾਈਪ ਜਾਂ ਡਰੱਗ ਮਾਫੀਆ ਜਾਂ ਜਿਹੜੇ ਇਸ ਤਰ੍ਹਾਂ ਦੇ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਸਰਕਾਰਾਂ ਸ਼ਹਿ ਦੇ ਰਹੀਆਂ ਨੇ, ਜਿਹੜਾ ਕਿ ਪੰਜਾਬ ਵਾਸਤੇ ਬਹੁਤ ਘਾਤਕ ਗੱਲ ਹੈ।
ਸਰ, ਉਸ ਤੋਂ ਇਲਾਵਾ ਬਿਕਰਮ ਸਿੰਘ ਮਜੀਠੀਆ ਬਿਆਨ ਆਇਆ, ਉਹਨਾਂ ਨੇ ਕਿਹਾ ਹੈ ਕਿ ਖਹਿਰਾ ਸਾਹਿਬ ਦੀ ਜਿਹੜੀ ਪਾਰਟੀ ਬਣੀ ਹੈ ਤੇ ਆਮ ਆਦਮੀ ਪਾਰਟੀ ਕਾਂਗਰਸ ਦੀ ਬੀ ਟੀਮ ਕੰਮ ਕਰ ਰਹੀ ਹੈ ਕਿ ਖਹਿਰਾ ਸਾਹਿਬ।
ਹਾਸੋਹੀਣੀਆਂ ਗੱਲਾਂ ਹੋ ਰਹੀਆਂ ਪੰਜਾਬ ਦੀ ਰਾਜਨੀਤੀ 'ਚ। ਭਗਵੰਤ ਮਾਨ ਕਹਿੰਦਾ ਵਾ ਕਿ ਜੇ ਸੁਖਪਾਲ ਸਿੰਘ ਖਹਿਰਾ ਬਠਿੰਡੇ ਤੋਂ ਇਲੈਕਸ਼ਨ ਲੜਦੇ ਨੇ ਤੇ ਉਹ ਅਕਾਲੀ ਦਲ ਨੂੰ ਫਾਇਦਾ ਦੇ ਰਹੇ ਨੇ, ਤੇ ਅਕਾਲੀ ਦਲ ਦੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਕਹਿੰਦੇ ਨੇ ਕਿ ਜੇ ਪੰਜਾਬੀ ਏਕਤਾ ਪਾਰਟੀ ਪੰਜਾਬ ਦੇ ਵਿੱਚ ਇਲੈਕਸ਼ਨ ਲੜਦੀ ਆ ਤੇ ਉਹ ਕਾਂਗਰਸ ਨੂੰ ਫਾਇਦਾ ਦੇਣ ਜਾ ਰਹੀ ਆ। ਇਹਨਾਂ ਪਹਿਲਾਂ ਆਗੂਆਂ ਨੂੰ ਪੁੱਛ ਲਓ ਕਿ ਸਲਾਹ ਕਰ ਲਓ ਵੀ ਅਸੀਂ ਕਿਹਨੂੰ ਫਾਇਦਾ ਦੇਣ ਜਾ ਰਹੇ ਹਾਂ। ਸਾਡਾ ਇਹ ਮੰਨਣਾ ਕਿ ਅਸੀਂ ਇੱਕ ਸਿਸਟਮ ਦੇ ਖਿਲਾਫ ਔਰ ਕਰਪਸ਼ਨ ਦੇ ਖਿਲਾਫ ਤੇ ਇਨਜਸਟਿਸ ਦੇ ਖਿਲਾਫ, ਜਿਹੜਾ ਇਹਨਾਂ ਟ੍ਰੈਡੀਸ਼ਨਲ ਪਾਰਟੀਆਂ ਨੇ, ਜਿਹੜੇ ਅਕਾਲੀ ਦਲ ਤੇ ਕਾਂਗਰਸ ਨੇ ਪਿਛਲੇ ਕਾਫੀ ਅਰਸੇ ਤੋਂ ਜੋ ਲੁੱਟ ਖਸੁੱਟ ਮਚਾਈ ਪੰਜਾਬ ਦੇ ਵਿੱਚ, ਅਸੀਂ ਇਹਨਾਂ ਨੂੰ ਚੁਣੌਤੀ ਦੇ ਕੇ ਤੇ ਪੰਜਾਬ ਦੇ ਵਿੱਚ ਇੱਕ ਤੀਸਰਾ ਸਾਫ਼ ਸੁਥਰਾ ਬਦਲ ਦੇਣ ਦੇ ਪ੍ਰਯਾਸ ਵਿੱਚ ਹਾਂ।
ਸਰ, ਤੁਹਾਡੀ ਪਾਰਟੀ ਕਿੰਨੇ ਸੀਟਾਂ ਤੇ ਚੁਣਾਵ ਲੜੇਗੀ?
ਇਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀ ਗੱਠਜੋੜ ਦੀ ਮੀਟਿੰਗ ਹੈ, ਸਾਡਾ ਜਿਹੜਾ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਕੀਤਾ, ਉਹਦੀ ਮੀਟਿੰਗ ਦੇ ਵਿੱਚ ਅਸੀਂ ਸਾਰਾ ਕੁਝ ਤੈਅ ਕਰਾਂਗੇ।
ਤੇ ਅਕਾਲੀ ਦਲ ਟਕਸਾਲੀ ਨਾਲ ਗੱਠਜੋੜ ਹੋ ਰਿਹਾ ਤੁਹਾਡਾ?
ਸਾਡੀ ਉਹਨਾਂ ਦੇ ਨਾਲ ਗੱਲ ਚੱਲ ਰਹੀ ਹੈਗੀ। ਆਉਣ ਵਾਲੇ ਦਿਨਾਂ 'ਚ ਅਸੀਂ ਇਸ ਗੱਠਜੋੜ ਦੀ ਇੱਕ ਮੀਟਿੰਗ ਰੱਖਣ ਜਾ ਰਹੇ ਹਾਂ ਔਰ ਉਹਦੇ ਵਿੱਚ ਅਸੀਂ ਉਸ ਮੀਟਿੰਗ ਤੋਂ ਬਾਅਦ ਤੁਹਾਨੂੰ ਅੱਛੀ ਤਰ੍ਹਾਂ ਕੁਝ ਜ਼ਿਆਦਾ ਦੱਸ ਸਕਾਂਗੇ।